ਕਿ ਨਾਮ ਤੁਹਾਡਾ ਜਸਪ੍ਰੀਤ ਕਹਿੰਦੇ ਕੀ ਕੰਮ ਹੋਇਆ ਕਹਿੰਦੇ ਤੁਹਾਡੇ ਫ੍ਰਿੰਡ ਦੇ ਵਿੱਚ ਕੀ ਚਪਲ ਹੋਇਆ ਜੇ ਵੀਰੇ ਦੱਸਾਂ ਕਿ ਯਾਰ ਰਾਤ ਮੰਲੋ ਤਕਰੀਬਨ 8 ਵਜੇ ਦਾ ਟਾਈਮ ਹੋਣਾ ਜੀ 8 ਵਜੇ ਦੇ ਕਰੀਬ ਇਹ ਕੰਧਾਂ ਦੇ ਉੱਤੇ ਜੀ ਦੇਖਦਾ ਸੀਗਾ ਆਪਣੇ ਕੰਧਾਂ ਦੇ ਉੱਤੇ ਜੀ ਉਹ ਮੁੰਡਾ ਕੀ ਨਾਮ ਕੀ ਉਹਦਾ ਨਾਮ ਹੈਗਾ ਜੀ ਪ੍ਰਭਜੋਤ ਸਿੰਘ ਉਮਰ ਕਿੰਨੀ ਉਹਦੀ ਉਮਰ ਹੈ 24 ਸਾਲ ਤੇ ਕੰਧਾਂ ਦੇ ਉੱਤੇ ਜੀ ਦੇਖਦਾ ਸੀ ਕਦੇ ਬਾਲਾ ਜਿਹਾ ਲੈ ਕੇ ਚੜਦਾ ਸੀਗਾ ਕਦੇ ਦਾ ਸੀਗਾ ਕੋਲ ਉਹਦੇ ਉਹ ਲੈ ਕੇ ਚੜਦਾ ਸੀਗਾ ਤੇਰਾ ਨਾਲ ਆਪਣੇ ਗਵਾਂਢੀ ਨੇ ਜੀ ਇਹਨਾਂ ਦਾ ਮੁੰਡਾ ਇਹਨੇ ਮੈਨੂੰ ਫੋਨ ਕਰਿਆ ਤੇ ਇਹਨਾਂ ਵੀ ਆਈ ਆ ਕੇ ਬਾਹਰ ਦੇਖੀ ਵੀ ਉਹ ਬਾਹਰ ਨੂੰ ਨਿਕਲਣ ਨੂੰ ਕਰਦਾ ਵੀ ਕਿਤੇ ਫੇਰ ਨਾ ਸਾਨੂੰ ਪੈ ਜਵੇ ਇਹਨਾਂ ਨੂੰ ਆ ਨਾਲ ਦੇ ਗਵਾਂਢੀਆਂ ਨੂੰ ਵੀ ਪੈ ਗਿਆ ਸੀਗਾ ਤਕਰੀਬਨ 500 500 ਦੇ 500 ਦੇ ਤੇ ਉਦੋਂ ਬਾਅਦ ਵੀਰੇ ਫਿਰ ਮੈਂ ਬਾਹਰ ਨਿਕਲਿਆ ਤੇ ਮੈਂ ਆ ਕੇ ਦੇਖਿਆ ਤੇ ਇਹ ਗੇਟ ਦੇ ਅੰਤਲੇ ਪਾਸੇ ਖੜਾ ਸੀਗਾ ਤੇ ਉਦੋਂ ਬਾਅਦ ਤੇ ਇਹਨਾਂ ਨੇ ਮੈਨੂੰ ਕਿਹਾ ਕਹਿੰਦੇ ਵੀ ਇਹਦਾ ਕੀ ਕਰੀਏ ਵੀ ਕੁੱਟੀਏ ਹਾਂ ਵੀ ਅਫਸਰਟਾ ਚੱਲ ਆਪਾਂ ਨੇ ਕਿਉਂ ਕੁੱਟਣਾ ਇਹਨੂੰ ਉਦੋਂ ਬਾਅਦ ਜੀ ਗੇਟ ਖੋਲ੍ਹਿਆ ਸੀ ਗੇਟ ਖੋਲ੍ਹ ਕੇ ਉਹਨੂੰ ਫੜ ਕੇ ਬੰਦ ਕਰਿਆ ਜਦ ਪਰਲੇ ਪਾਸੇ ਦੇਖਿਆ ਤਾਂ ਆਪਣਾ ਬਾਪ ਉਹਨੇ ਮਾਰੇ ਪਿਆ ਸੀ ਕੀ ਨਾਮ ਸੀ ਉਹ ਪਿਤਾ ਦਾ ਉਹਦੇ ਪਿਤਾ ਦਾ ਨਾਮ ਹੈਗਾ ਜੀ ਜਸਵਿੰਦਰ ਸਿੰਘ ਕਿੰਨੀ ਉਮਰ ਹੈ ਜੀ ਮੋਨੋ ਦੀ ਹੈਗੀ عمر ਜੀ 55 ਸਾਲ ਦੀ ਕੀ ਕਰਨ ਲੱਗਦਾ ਵੀ ਕਿਸ ਤਰ੍ਹਾਂ ਕਿਉਂ ਮਾਰੇ ਗਏ ਕਾਰਨ ਕੀ ਆ ਜੀ ਮੱਲ ਵੀ ਕਹਿੰਦੇ ਨੇ ਵੀ ਸਾਰੇ ਤਿੰਨੇ ਇਹ ਅਫਸਰਟ ਨੇ ਮੈਂਟਲੀ ਅਫਸਰਟ ਨੇ वैसे जे मेंटली अफसेट ਹੋਵੇ ਤਾਂ ਆਈਮ ਇਹਨਾਂ ਨੇ ਕਰੇ ਪਹਿਲਾਂ ਇਹਨੇ 1.5 2 2.5 ਸਾਲ ਪਹਿਲਾਂ ਆਪਣੀ ਦਾਦੀ ਮਾਰਤੀ ਉਦੋਂ ਬਾਅਦ ਇਹਦਾ ਵੀ ਦਾਦਾ ਵੀ ਮਰਿਆ ਉਹ ਵੀ ਇਹ ਨਹੀਂ ਪਤਾ ਵੀ ਕਿਵੇਂ ਮਾਰਿਆ ਜਾਨ ਮਾਪ ਮਰਿਆ ਉਦੋਂ ਬਾਅਦ ਇਹਨੇ ਆਪਣੇ ਮਾਂ ਦਾ ਵੀ ਸਿਰ ਪਾੜਿਆ ਤੇ ਹੁਣ ਇਹਨੇ ਆਪਣੇ ਬਾਪ ਦਾ ਕੰਮ ਕਰਿਆ ਤੇ ਹੋਰ ਇਸ ਬਾ ਹਥਿਆਰ ਵਗੈਰਾ ਉਸ ਦੇ ਤੇ ਨਾ ਮਾਰਿਆ ਗਿਆ ਹਥਿਆਰ ਹਥਿਆਰ ਜੀ ਉੱਥੇ ਬਾਲਾ ਪਿਆ ਸੀ ਖੂਨ ਨਾਲ ਲਿਬੜਿਆ ਸੀਗਾ ਹਾਂਜੀ ਕਲਸ ਨੂੰ ਪੇਪਰ ਕਿੰਨੇ ਵਜੇ ਪੁਲਿਸ ਰਾਤ ਆਈ ਹੈ ਜੀ ਸਾਢੇ 8 ਵਜੇ ਦੇ ਕਰੀਬ ਹਾਂਜੀ ਹੰਦੋਸ਼ੀ ਗ੍ਰਿਫਤਾਰ ਹਾਂਜੀ ਗ੍ਰਿਫਤਾਰ ਹੈ ਜੀ ਰਾਤ ਲੈ ਗਏ ਸੀਗੇ ਉਹਨਾਂ ਤੇ ਤੁਸੀਂ ਕੀ ਮੰਗ ਕਰਦੇ ਬੰਦਲ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਕੱਲ ਨੂੰ ਸਾਡੇ ਜਵਾਕਾਂ ਨੂੰ ਵੀ ਗਾਲ ਛਾੜਦਾ ਇਹ ਮੰਨ ਲਓ ਵੀ ਬੀਬੀ ਹੀ ਦੇ ਵਿੱਚ ਕੋਈ ਜਵਾਕ ਖੇਡਦਾ ਸਾਡਾ ਉਹਨੂੰ ਵੀ ਮਾਰਸਾਤ ਲੱਗ ਸਤਿ ਨਾਮ ਹਾਂਜੀ ਡਾਕਟਰ ਹਰਪ੍ਰੀਤ ਸਿੰਘ ਐਸ ਕੇ ਐਸ ਸਿਮਰਾਲਾ ਡਾਕਟਰ ਰਾਤਿਕ ਘਰ ਤੋਂ ਦਾ ਮਾਮਲਾ ਗੱਲ ਕੀ ਮਾਮਲਾ ਸੀ ਜੀ ਕੀ ਡਿਟੇਲ ਹੈ ਜੀ ਹਾਂਜੀ ਇੱਕ ਰਾਤ ਬੋਡੀ ਜਮ੍ਹਾਂ ਕਰਾ ਕੇ ਗਏ ਆ ਸਮਰਾਲੇ ਥਾਣੇ ਦੇ ਪੁਲਿਸ ਪਰਸਨਲ ਆ ਇਹ ਜਸਵਿੰਦਰ ਸਿੰਘ ਨਾਂ ਦਾ ਵਿਅਕਤੀ ਹੈਗਾ ਵਾ ਇਹ ਮਤਲਬ ਕਿ ਇਹ ਮਲਟੀਪਲ ਇੰਜਰੀਜ਼ ਸੀਗੀਆਂ ਹੈੱਡ ਤੇ ਕਾਫੀ ਸਰੀਰ ਤੇ ਬਹੁਤ ਸੱਟਾਂ ਦੇ ਨਿਸ਼ਾਨ ਸੀਗੇ ਇਹਦੇ ਤੇ ਉਹਦੀ ਬੋਡੀ ਪੋਸਟਮਾਰਟਮ ਵਾਸਤੇ ਮੌਇਰਟੀ ਵਿੱਚ ਰੱਖਾ ਕੇ ਰਹਿ ਗਏ ਆ ਮਸਲਾ ਦੱਸ ਰਹੇ ਹੋ ਕਿ ਇਹ ਇੰਜਰੀਜ਼ ਮਾਰੀਆਂ ਹੋਈਆਂ ਨੇ ਘਰ ਦੇ ਵਿੱਚ ਕੋਈ ਹੈਗਾ ਸੀ ਸਾਡਾ ਕੇਸ ਆ ਜਿਸ ਤਰ੍ਹਾਂ ਇਹਨਾਂ ਦੇ ਕੋਈ ਫੈਮਿਲੀ ਮੈਂਬਰ ਵਗੈਰਾ ਦਾ ਕੋਈ ਹੈਗਾ ਸੀ ਕਿੰਨੀ ਉਮਰ ਹੈਗੀ ਇਹਦੀ ਇਹਨਾਂ ਦੀ ਮਤਲਬ 50 ਸਾਲ ਦੀ ਉਮਰ ਹੈਗੀ ਇਹਨਾਂ ਦੀ 50 ਇਅਰ ਹੈਗੇ ਦਾ ਮੇਲ ਕਾਫੀ ਜਿਹੜੀ ਫਾਈਨਲ ਰਿਪੋਰਟ ਆ ਉਹ ਪੋਸਟ ਬੰਡੋਂ ਤੋਂ ਬਾਅਦ ਬੰਦ ਕਾਰਵਾਈ ਕਰਕੇ ਦਿੱਤੀ ਜਾਊਗੀ ਨਾਲੇ ਇੰਜਰੀ ਕਿੱਥੇ ਕਿੱਥੇ ਸੀ ਇੰਜਰੀ ਇਹਦੇ ਹੈੱਡ ਤੇ ਹੈਗੀ ਇਹ ਸਿਰ ਦੇ ਵਿੱਚ ਆਈਜ਼ ਤੇ ਹੈਗੀ ਆ ਫੇਸ ਤੇ ਸਾਰੇ ਹੈਗੀ ਆ ਕਾਫੀ ਚੈਸਟ ਵਗੈਰਾ ਤੇ ਬਾਡੀ ਤੇ ਕਾਫੀ ਇੰਜਰੀਜ਼ ਸੀਗੀਆਂ ਮਲਟੀਪਲ ਇੰਜਰੀਜ਼ ਕਰਕੇ ਇਹਨਾਂ ਦੇ